ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਪੀਚ ਪਈ ਹੈ, ਜਿਹੜੀ ਇਹ ਕਹਿ ਰਹੇ ਸੀ ਕਿ ਬੋਲਣ ਦੀ ਆਜ਼ਾਦੀ ਤੇ ਹਮਲਾ ਨਹੀਂ ਹੋਣਾ ਚਾਹੀਦਾ, ਆਹ ਧਾਰਾਵਾਂ ਖਤਮ ਹੋਣੀਆਂ ਚਾਹੀਦੀਆਂ। ਉਹੀ ਸਪੀਚ ਲੋਕ ਚਲਾ ਰਹੇ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਰਦੇ ਰਹੇ ਹੋ, ਉਹੀ ਗੱਲਾਂ। ਸੋ ਜਿਹੜੀਆਂ ਗੱਲਾਂ ਇਹ ਆਮ ਆਦਮੀ ਪਾਰਟੀ ਕਰਦੀ ਰਹੀ ਹੈ, ਇਹਨਾਂ ਨੂੰ ਵਿਰੋਧ ਕਰਨ ਦੀ ਹੋਰ ਕਿਸੇ ਬੰਦੇ ਨੂੰ ਲੋੜ ਨਹੀਂ। ਇਹਨਾਂ ਦੀਆਂ ਗੱਲਾਂ ਇਹਨਾਂ ਨੂੰ ਸੁਣਾ ਦਿੱਤੀਆਂ ਜਾਣ। ਇਹ ਆਪਾ ਵਿਰੋਧੀ ਗੱਲਾਂ ਹੀ ਇਹਨਾਂ ਦੀਆਂ ਜੋ।
ਅੱਜ ਬਠਿੰਡਾ ਦੇ ਵਿੱਚ ਪੱਤਰਕਾਰਾਂ ਤੇ ਆਰਟੀਆਈ ਐਕਟਿਵਿਸਟਾਂ ਤੇ ਪਾਏ ਝੂਠੇ ਪਰਚਿਆਂ ਦੇ ਖਿਲਾਫ ਸਵੇਰ ਤੋਂ ਲੋਕ ਜੁੜਨੇ ਸ਼ੁਰੂ ਹੋ ਗਏ ਨੇ।
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬੇਫਿਕਰ ਰਹੋ, 7-8 ਮਹੀਨਿਆਂ ਬਾਅਦ ਤੁਹਾਡੀ ਫੋਟੋ ਕਿਸੇ ਨੇ ਨਹੀਂ ਵਰਤਿਆ ਕਰਨੀ। ਤੁਹਾਡੀ ਨਾ ਕੋਈ ਸ਼ਕਲ ਦੇਖਣੀ ਚਾਹੁੰਦਾ, ਫੋਟੋ ਤੁਹਾਡੀ ਕਿਸੇ ਨੇ ਵਰਤ ਕੇ ਕੀ ਲੈਣਾ ਹੈਗਾ। ਪਰ ਕੋਈ ਵੀ ਸਾਡਾ ਪੱਤਰਕਾਰ ਵੀਰ, ਕੋਈ ਵੀ ਆਰਟੀਆਈ ਕਾਰਕੁਨ, ਕੋਈ ਵੀ ਬੰਦਾ ਜਿਹੜਾ ਇਹ ਗੱਲ ਲੋਕਾਂ ਦੀ ਕਰ ਰਿਹਾ, ਕੋਈ ਨਹੀਂ ਦਬਿਆ। ਇਸੇ ਕਰਕੇ ਦਸ ਹਜ਼ਾਰਾਂ ਲੋਕ ਅੱਜ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਹੈਗੇ ਆ, ਉਹ ਖੜ ਗਏ ਆ।
ਮੈਂ ਤੁਹਾਨੂੰ ਮਾਹੌਲ ਦਿਖਾ ਰਿਹਾ। ਬਠਿੰਡਾ ਦੇ ਸਕੱਤਰਤ ਦੇ ਨਜ਼ਦੀਕ ਕਾਫੀ ਸਾਰੇ ਪੱਤਰਕਾਰ ਭਰਾ ਤੇ ਨਾਲ ਹੋਰ ਇਨਸਾਫ ਪਸੰਦ ਜਥੇਬੰਦੀਆਂ ਦੇ ਜਿਹੜੇ ਲੋਕ ਨੇ, ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਰਜਿੰਦਰਦੀਪ ਸਿੰਘ ਵਾਲਾ ਪਹੁੰਚ ਚੁੱਕੇ ਨੇ, ਮਨਿੰਦਰ ਸਿੱਧੂ ਖੜੇ ਨੇ, ਨੌਜਵਾਨ ਭਾਰਤ ਸਭਾ ਦੇ ਮੰਗਾ ਆਜ਼ਾਦ ਖੜੇ ਨੇ ਔਰ ਮਾਨਕ ਗੋਇਲ ਖੜੇ ਨੇ। ਇਸ ਤਰ੍ਹਾਂ ਕਾਫੀ ਸਾਰੇ ਚੈਨਲਾਂ ਤੋਂ ਤੇ ਜਥੇਬੰਦੀਆਂ ਤੋਂ ਲੋਕ ਪਹੁੰਚ ਚੁੱਕੇ ਨੇ। ਮਨਿੰਦਰ ਜੀ, ਅੱਜ ਜਿਹੜਾ ਇਹ ਧਰਨਾ ਇੱਥੇ ਲੱਗ ਰਿਹਾ, ਇਹ ਕੀ ਰੰਗ ਲਿਆਏਗਾ?
ਡਾਕਟਰ ਸਾਹਿਬ, ਇਹ ਰੰਗ ਲਿਆਏਗਾ ਕਿ ਇਸ ਧਰਨੇ ਦੇ ਨਾਲ ਜਿਹੜੀ ਪੂਰੇ ਦੇਸ਼ ਦੇ ਵਿੱਚ ਆਵਾਜ਼ ਬੰਦੀ ਦਾ ਮਾਹੌਲ ਹੈ, ਜੋ ਕੋਈ ਬੋਲਦਾ ਉੱਤੇ ਪਰਚਾ ਪਾਉਣ ਦਾ, ਜੇ ਕੋਈ ਪੱਤਰਕਾਰਾਂ ਦੇ ਕਤਲ ਤੱਕ ਵੀ ਹੋ ਰਹੇ ਹੈ, ਪੰਜਾਬ ਅੱਜ ਇੱਥੋਂ ਇਹ ਦੱਸ ਦੇਵੇਗਾ ਕਿ ਪੰਜਾਬ ਉਹ ਨਹੀਂ ਹੈ ਜੋ ਬਾਕੀ ਦੇਸ਼ ਦੇ ਵਿੱਚ ਵਾਪਰਦਾ। ਪੰਜਾਬ 'ਚੋਂ ਅੱਜ ਇਹ ਆਵਾਜ਼ ਉੱਠੇਗੀ ਜ਼ਬਾਨਬੰਦੀ ਖਿਲਾਫ। ਪੰਜਾਬ ਦੇ ਵਿੱਚ ਇਹ ਮਾਹੌਲ ਬਣ ਜਾਣਾ ਅੱਜ ਤੋਂ ਬਾਅਦ ਕਿ ਕੋਈ ਵੀ, ਇਹ ਸਰਕਾਰ ਤਾਂ ਛੱਡੋ, ਆਉਣ ਵਾਲੀਆਂ ਸਰਕਾਰਾਂ ਵੀ ਪੱਤਰਕਾਰਾਂ ਵੱਲ ਝਾਕਣ ਤੋਂ ਪਹਿਲਾਂ 100 ਵਾਰ ਸੋਚਿਆ ਕਰਨਗੀਆਂ। ਅਜਿਹਾ ਮਾਹੌਲ, ਕਿਉਂਕਿ ਜਿਹੜਾ ਅੱਜ ਇੱਥੇ ਇਕੱਠ ਹੋ ਰਿਹਾ ਹੈ, ਇਕੱਲੇ ਪੱਤਰਕਾਰਾਂ ਦਾ ਨਹੀਂ ਹੈ। ਪੱਤਰਕਾਰਾਂ ਤੇ ਅਟੈਕ ਹੋਏ, ਪਰਚੇ ਹੋਏ, ਚੈਨਲ ਬੰਦ ਕੀਤੇ, ਤਾਂ ਪੰਜਾਬ ਦੇ ਹਰ ਉਹ ਇਨਸਾਫ ਪਸੰਦ ਵਿਅਕਤੀ ਨੂੰ ਇਹ ਲੱਗਿਆ ਕਿ ਇਹ ਅਟੈਕ ਪੱਤਰਕਾਰਾਂ ਤੇ ਨਹੀਂ, ਇਹ ਮੇਰੇ ਤੇ ਵੀ ਹੈ। ਇਹ ਜ਼ਬਾਨ ਇਹਨਾਂ ਦੀ ਨਹੀਂ ਬੰਦ ਕੀਤੀ ਜਾ ਰਹੀ, ਅਸਲ ਤਾਂ ਇਹ ਜ਼ਬਾਨ ਮੇਰੀ ਹੈ, ਕਿਉਂਕਿ ਅਸੀਂ ਤਾਂ ਲੋਕਾਂ ਦੀ ਜ਼ਬਾਨ ਨੂੰ ਸਰਕਾਰਾਂ ਤੱਕ ਲੈ ਕੇ ਜਾਂਦੇ ਹਾਂ, ਜੋ ਬੋਲਦੇ ਆ ਉਹ ਅਸੀਂ ਪਹੁੰਚਾਉਂਦੇ ਆ। ਸੋ ਹਰ ਇੱਕ ਬੰਦੇ ਨੂੰ ਇਹ ਲੱਗਿਆ ਤੇ ਅੱਜ ਦਾ ਇਹ ਇਕੱਠ ਇੰਨਾ ਇਤਿਹਾਸਕ ਹੋਣਾ, ਕਿਉਂਕਿ ਅੱਜ ਤੱਕ ਪੱਤਰਕਾਰਾਂ ਦੇ ਜਦੋਂ ਪ੍ਰੋਟੈਸਟ ਹੁੰਦੇ ਆ, ਬਾਈਕਾਟ ਦੇ ਪ੍ਰੋਟੈਸਟ ਹੁੰਦੇ ਆ, ਮੰਗ ਪੱਤਰ ਦੇਣ ਦੇ ਹੁੰਦੇ ਆ, ਪੁਤਲੇ ਫੂਕਣ ਦੇ ਹੁੰਦੇ ਆ, ਪਰ ਇਹ ਪ੍ਰੋਟੈਸਟ ਪਹਿਲਾ ਐਡਾ ਵੱਡਾ, ਜਿਹ 'ਚ ਜਨਤਕ ਤੌਰ ਤੇ ਜਿਹੜਾ ਐਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ, ਜਿਹਦੇ ਤੇ ਪੂਰੇ ਦੇਸ਼ ਦੀ ਨਿਗਾਹ ਹੋਵੇਗੀ, ਪੂਰਾ ਦੇਸ਼, ਪੂਰੀ ਦੁਨੀਆ ਇਹਨੂੰ ਦੇਖੇਗੀ ਅੱਜ ਜੋ ਇੱਥੇ ਪੰਜਾਬ ਦੇ ਵਿੱਚ ਹੋਵੇਗਾ, ਤੇ ਬਹੁਤ ਵੱਡਾ ਸੁਨੇਹਾ ਲੈ ਕੇ ਜਾਏਗਾ ਸਾਰੇ ਉਹਨਾਂ ਲੋਕਾਂ ਲਈ ਜਿਹੜੇ ਬੋਲਣਾ ਚਾਹੁੰਦੇ ਆ, ਪੱਤਰਕਾਰੀ ਕਰਨਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਐਂ ਹੁੰਦਾ ਕਿ ਕੋਈ ਦਬਾਅ, ਪ੍ਰੈਸ਼ਰ, ਉਹਨਾਂ ਸਾਰਿਆਂ ਤੋਂ ਇਹ ਪ੍ਰੈਸ਼ਰ ਚੱਕ ਦੇਵੇਗਾ। ਤੇ ਸਰਕਾਰ ਤੋਂ ਵੀ ਸਾਨੂੰ ਇਹ ਉਮੀਦ ਹੈ ਕਿ ਆਉਣ ਵਾਲੀਆਂ ਸਰਕਾਰਾਂ, ਜਿਹੜੀਆਂ ਪਾਰਟੀਆਂ, ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੀ ਇਹ ਗੱਲ ਹੋਵੇਗੀ ਕਿ ਇਸ ਜਿਹੜੀਆਂ ਇਹ ਕਾਪੀਰਾਈਟ ਸਟ੍ਰਾਈਕਾਂ, ਇਹ ਪਰਚੇ ਕਰਨ ਨੂੰ ਲੈ ਕੇ ਆਉਣ ਵਾਲੀ ਸਰਕਾਰ, ਜਿਹੜੀ ਕੋਈ ਪਾਰਟੀ ਨੇ ਵਾਅਦੇ ਲੈ ਕੇ ਆਉਣੇ ਆਪਣੇ ਮੈਨੀਫੈਸਟੋ 'ਚ, ਉਹ 'ਚ ਪੱਤਰਕਾਰਾਂ ਵਾਲਾ ਵਾਅਦਾ ਵੀ ਪੱਕਾ ਹੋਊਗਾ ਕਿ ਪਰਚੇ ਨਹੀਂ ਹੋਣਗੇ ਤੇ ਬਕਾਇਦਾ ਕਾਪੀਰਾਈਟ ਸਟ੍ਰਾਈਕਾਂ ਲਈ ਇਹਨਾਂ ਲਈ ਕਾਨੂੰਨ ਬਣੇਗਾ। ਇਹ ਆਉਣ ਵਾਲੇ ਸਮੇਂ 'ਚ ਇਹ ਗੱਲਾਂ ਹੋਣਗੀਆਂ ਅੱਜ ਤੋਂ ਬਾਅਦ।
ਪਰ ਜਿਸ ਤਰੀਕੇ ਦੇ ਨਾਲ ਇੱਕ ਸਪੀਚ ਕਾਫੀ ਟਾਈਮ ਤੋਂ ਚੱਲ ਰਹੀ ਆ ਰਾਘਵ ਚੱਢਾ ਦੀ, ਜਿਹੜਾ ਉਹਨਾਂ ਪਾਰਲੀਮੈਂਟ 'ਚ ਬੋਲਿਆ ਸੀ, ਆਹੀ ਮੁੱਦਾ ਉਠਾਇਆ ਸੀ ਕਿ ਜਿਹੜੇ ਜਰਨਲਿਸਟ ਫ੍ਰੀਲਾਂਸ ਕੰਮ ਕਰ ਰਹੇ ਨੇ YouTube ਤੇ ਜਾਂ Facebook ਤੇ, ਵੀ ਉਹਨਾਂ ਦੇ ਉੱਪਰ ਸਟ੍ਰਾਈਕਾਂ ਕਿਉਂ ਮਾਰੀਆਂ ਜਾਂਦੀਆਂ ਨੇ। ਪਰ ਉਹੀ ਕੰਮ ਪੰਜਾਬ ਦੇ ਵਿੱਚ ਉਹਨਾਂ ਦੀ ਹੀ ਪਾਰਟੀ ਦੀ ਸਰਕਾਰ ਜੇ ਕਰ ਰਹੀ ਆ, ਤਾਂ ਕੀ ਲੱਗਦਾ ਹੈ ਕਿ ਉਹ ਸਰਕਾਰ ਅਸਲ 'ਚ ਮਾਹੌਲ ਲੈ ਕੇ ਕਿੱਧਰ ਨੂੰ ਜਾਣਾ ਚਾਹੁੰਦੀ ਹੈ?
ਅਸਲ ਨਾਲ ਜੀ ਜਿਹੜੀ ਡੈਮੋਕ੍ਰੇਸੀ ਦੀ ਆਮ ਆਦਮੀ ਪਾਰਟੀ ਦੀ ਗੱਲ ਕਰਦੀ ਹੈ, ਉਹ ਕਰਨਾਲ ਤੱਕ ਹੈ। ਕਰਨਾਲ ਤੋਂ ਅੱਗੇ ਡੈਮੋਕ੍ਰੇਸੀ ਸ਼ੁਰੂ ਹੁੰਦੀ ਹੈ, ਕਰਨਾਲ ਤੋਂ ਅੱਗੇ ਧੱਕਾ ਸ਼ੁਰੂ ਹੁੰਦਾ ਹੈ। ਕਰਨਾਲ ਤੋਂ ਪਹਿਲਾਂ ਇੱਧਰ ਪੰਜਾਬ ਵਾਲੀ ਸਾਈਡ ਆ ਜਾਈਏ, ਉਸ ਕੋਈ ਇੱਥੇ ਡੈਮੋਕ੍ਰੇਸੀ ਦੀ ਪਰਵਾਹ ਨਹੀਂ ਕਰਦੇ, ਕੋਈ ਫ੍ਰੀ ਸਪੀਚ ਦੀ ਪਰਵਾਹ ਨਹੀਂ ਕਰਦੇ। ਜਦੋਂ ਇਹ ਉੱਧਰੋਂ ਟੱਪ ਜਾਂਦੇ ਆ ਹਰਿਆਣੇ ਵਾਲਾ ਬਾਰਡਰ, ਉਸ ਤੋਂ ਬਾਅਦ ਇਹਨਾਂ ਨੂੰ ਚੇਤੇ ਆਉਂਦਾ ਕਿ ਧੱਕਾ ਹੁੰਦਾ ਹੈ। ਕਿਉਂਕਿ ਜੇ ਅਰਵਿੰਦ ਕੇਜਰੀਵਾਲ ਤੇ ਕੋਈ ਪਰਚਾ ਦਰਜ ਹੁੰਦਾ, ਕਹਿੰਦਾ ਜੀ ਇਹ ਵੇਖੋ ਜੀ ਵਿਰੋਧੀ ਧਿਰਾਂ ਤੇ ਹਮਲਾ ਹੈ। ਜੇ ਕੋਈ ਉੱਥੇ ਪੱਤਰਕਾਰਾਂ ਦੀ ਇਹਨਾਂ ਦੀ ਗੱਲ ਨਹੀਂ ਸੁਣਦਾ ਤਾਂ ਕਹਿੰਦਾ ਦੇਖੋ ਜੀ ਗੋਦੀ ਮੀਡੀਆ ਬਣ ਗਿਆ, ਪੱਤਰਕਾਰਾਂ ਤੇ ਹਮਲਾ ਹੈ। ਸੋ ਜਿਹੜੇ ਰਾਘਵ ਚੱਢਾ ਨੇ ਵੀ ਬਿਆਨ ਦਿੱਤਾ ਉਹ ਦਿੱਲੀ ਹੈ, ਕਿਉਂਕਿ ਉਹ ਇਧਰੋਂ ਪੰਜਾਬ ਤੋਂ ਬਹੁਤ ਦੂਰ ਰਹਿ ਜਾਂਦੀ ਹੈਗੀ, ਇਸ ਕਰਕੇ ਉੱਥੇ ਉਹ ਬੋਲ ਰਹੇ ਆ ਤੇ ਕਹਿ ਰਹੇ ਆ। ਪਰ ਪੰਜਾਬ 'ਚ ਇਹਨਾਂ ਦੀ ਪਾਰਟੀ ਉਹ ਬਿਲਕੁਲ ਉਦੋਂ ਉਲਟ ਕਰ ਰਹੀ ਹੈ। ਕੰਟੈਂਟ ਪੰਜਾਬ ਸਰਕਾਰ ਦਾ, ਕੰਟੈਂਟ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਪੈਸੇ ਨਾਲ ਬਣਿਆ, ਕਲੇਮ ਕਰ ਰਹੀ ਹੈ ਉਹ ਤੇ ਆਮ ਆਦਮੀ ਪਾਰਟੀ। ਤਾਂ ਇੱਥੋਂ ਇਹ ਗੱਲ ਬਿਲਕੁਲ ਕਲੀਅਰ ਹੈ ਨਾ ਕਿ ਜਿਹੜੀਆਂ ਗੱਲਾਂ ਰਾਘਵ ਚੱਢਾ ਨੇ ਰਾਜ ਸਭਾ 'ਚ ਕੀਤੀਆਂ, ਉਦੋਂ ਜਮਾ ਉਲਟ ਹੈ। ਇਹ ਇਕੱਲੀ ਇਹ ਛੱਡੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਪੀਚ ਪਈ ਹੈ ਜਿਹੜੀ ਇਹ ਕਹਿ ਰਹੇ ਸੀ ਕਿ ਬੋਲਣ ਦੀ ਆਜ਼ਾਦੀ ਤੇ ਹਮਲਾ ਨਹੀਂ ਹੋਣਾ ਚਾਹੀਦਾ, ਆਹ ਧਾਰਾਵਾਂ ਖਤਮ ਹੋਣੀਆਂ ਚਾਹੀਦੀਆਂ। ਉਹੀ ਸਪੀਚ ਲੋਕ ਚਲਾ ਰਹੇ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਰਦੇ ਰਹੇ ਹੋ ਉਹੀ ਗੱਲਾਂ। ਸੋ ਜਿਹੜੀਆਂ ਗੱਲਾਂ ਇਹ ਆਮ ਆਦਮੀ ਪਾਰਟੀ ਕਰਦੀ ਰਹੀ ਹੈ, ਇਹਨਾਂ ਨੂੰ ਵਿਰੋਧ ਕਰਨ ਦੀ ਹੋਰ ਕਿਸੇ ਬੰਦੇ ਨੂੰ ਲੋੜ ਨਹੀਂ। ਇਹਨਾਂ ਦੀਆਂ ਗੱਲਾਂ ਇਹਨਾਂ ਨੂੰ ਸੁਣਾ ਦਿੱਤੀਆਂ ਜਾਣ, ਇਹ ਆਪਾ ਵਿਰੋਧੀ ਗੱਲਾਂ ਹੀ ਇਹਨਾਂ ਦੀਆਂ, ਜੋ ਸੱਤਾ ਤੋਂ ਪਹਿਲਾਂ ਸੀ ਤੇ ਜੋ ਸੱਤਾ 'ਚ ਹੁਣ ਹੈ। ਉਹੀ ਹਾਲ ਇਹ ਹੈ ਕਿ ਦਿੱਲੀ ਦੇ ਵਿੱਚ ਅੱਜ ਸੱਤਾ ਨਹੀਂ ਹੈ ਤਾਂ ਗੱਲਾਂ ਹੋਰ ਹੈ, ਦਿੱਲੀ 'ਚ ਸੱਤਾ ਹੁੰਦੀ ਸੀ ਗੱਲਾਂ ਹੋਰ ਹੁੰਦੀਆਂ ਸੀ। ਸੋ ਜਿੰਨੀ ਵੀ ਇਹ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਇਹ ਸਾਰੀ ਆ ਬਾਰਡਰ, ਪੰਜਾਬ ਦਾ ਬਾਰਡਰ ਟੱਪਣ ਤੋਂ ਬਾਅਦ ਸ਼ੁਰੂ ਹੁੰਦੀ ਹੈ। ਪੰਜਾਬ ਦਾ ਬਾਰਡਰ ਜਦੋਂ ਐਂਟਰ ਹੋ ਗਏ, ਸਾਰੀ ਡੈਮੋਕ੍ਰੇਸੀ ਦਾ ਗਲਾ ਇਹ ਘੁੱਟ ਦਿੰਦੇ ਆ ਜੀ ਫੜ ਕੇ।
ਤੁਸੀਂ ਦੇਖ ਸਕਦੇ ਹੋ, ਬੈਰੀਕੇਡਿੰਗ ਜਿਹੜੀ ਆ ਉਹ ਪੁਲਿਸ ਨੇ ਇੱਧਰ ਨੂੰ ਕਰਨੀ ਸ਼ੁਰੂ ਕਰ ਦਿੱਤੀ ਹੋਈ ਆ, ਪਰ ਜਿਹੜੀਆਂ ਜਥੇਬੰਦੀਆਂ ਤੇ ਇਨਸਾਫ ਪਸੰਦ ਲੋਕ ਨੇ ਉਹ ਵੀ ਆਪਣੇ ਪੂਰੇ ਜਾਹੋ ਜਲਾਲ ਦੇ ਨਾਲ ਆਵਾਜ਼ਬੰਦੀ ਦੇ ਖਿਲਾਫ ਆਏ ਨੇ। ਮਾਨਕ ਜੀ ਖੜੇ ਨੇ। ਰਜਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਇਹ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਇਹ ਪ੍ਰਦਰਸ਼ਨ ਦੇ ਵਿੱਚ ਕਿੰਨੇ ਕੁ ਲੋਕ ਆਉਣਗੇ ਔਰ ਇਹ ਪ੍ਰਦਰਸ਼ਨ ਕੀ ਸੁਨੇਹਾ ਦੇਗਾ?
ਦੇਖੋ, ਪੰਜਾਬ ਇੱਕ ਨਾਬਰੀ ਦਾ ਪ੍ਰਤੀਕ ਆ। ਜਦੋਂ ਵੀ ਕਿਸੇ ਵੀ ਹਕੂਮਤ ਨੇ ਇੱਥੋਂ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਇੱਥੋਂ ਦੇ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ, ਤਾਂ ਸਮੂਹ ਪੰਜਾਬੀ ਇਕੱਠੇ ਹੋ ਕੇ ਉਹਦਾ ਵਿਰੋਧ ਕਰਦੇ ਰਹੇ ਹੈਗੇ ਆ। ਆਪਣਾ ਇਤਿਹਾਸ ਦੇਖ ਲਓ, ਕੋਈ ਵੀ ਵਿਦੇਸ਼ੀ ਹਮਲਾਵਰ ਆਇਆ, ਉਹਦੇ ਖਿਲਾਫ ਪੰਜਾਬੀ ਹਮੇਸ਼ਾ ਹਿੱਕ ਡਾਹ ਕੇ ਜਿਹੜੇ ਸੀ ਉਹ ਖੜੇ ਹੋਏ। ਹੁਣ ਜਦੋਂ ਕੇਂਦਰ ਦੇ ਵਿੱਚ ਭਾਜਪਾ ਤੇ ਆਰਐਸਐਸ ਦੀ ਸਰਕਾਰ ਆ, ਜਿਨ੍ਹਾਂ ਨੇ ਸਭ ਤੋਂ ਵੱਧ ਦੇਸ਼ ਧਰੋਹ ਦੇ ਪਰਚੇ ਇਸ ਗੱਲ ਕਰਕੇ ਕੀਤੇ ਤੇ ਕਿ ਮੋਦੀ ਯੋਗੀ ਦੀ ਆਲੋਚਨਾ ਹੋਈ, ਜਿਨ੍ਹਾਂ ਨੇ ਇੱਕ ਵਿਦਿਆਰਥੀ ਉਮਰ ਖਾਲਦ ਨੂੰ ਬਿਨਾਂ ਕੋਈ ਦੋਸ਼ ਲਾਏ ਜਿਹੜਾ ਸੀਗਾ, ਦੋਸ਼ ਲਾਤਾ ਪਰ ਨਾ ਕੋਈ ਚਲਾਨ ਪੇਸ਼ ਕੀਤਾ, ਕੁਛ ਨਹੀਂ, ਉਹਨੂੰ ਜੇਲ੍ਹ 'ਚ ਸੁੱਟਿਆ ਔਰ ਸੁਪਰੀਮ ਕੋਰਟ ਤੱਕ ਉਹਦੀ ਜ਼ਮਾਨਤ ਜਿਹੜੀ ਸੀ ਉਹ ਰੱਦ ਕਰਾਈ। ਸੁਪਰੀਮ ਕੋਰਟ ਭਾਜਪਾ ਦਾ ਵਿੰਗ ਬਣ ਕੇ ਕੰਮ ਕਰ ਰਹੀ ਹੈਗੀ ਆ ਔਰ ਉਹਨਾਂ ਦੇ ਕਦਮਾਂ ਤੇ ਚੱਲਦੀ ਹੋਈ ਜਿਹੜੀ ਆਰਐਸਐਸ ਤੇ ਭਾਜਪਾ ਦੀ ਬੀ ਟੀਮ ਆ, ਆਮ ਆਦਮੀ ਪਾਰਟੀ, ਉਹ ਪੰਜਾਬ ਦੇ ਵਿੱਚ ਇੰਨੀ ਗੱਲ ਤੇ ਪੱਤਰਕਾਰਾਂ ਦੇ ਪਰਚੇ ਕਰ ਰਹੀ ਆ ਕਿ ਕੋਈ ਇਹ ਸਵਾਲ ਕਿਉਂ ਉਠਾ ਰਿਹਾ ਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਉਹਦਾ ਹੈਲੀਕਾਪਟਰ ਕਿਉਂ ਵਰਤਿਆ ਗਿਆ। ਇੱਥੇ ਪਰਚੇ ਕੀਤੇ, ਫਿਰ ਇਸ ਗੱਲ ਕਰਕੇ ਕਾਪੀਰਾਈਟ ਦਾ ਇਸ਼ੂ ਬਣਾ ਰਹੀ ਆ ਕਿ ਮੁੱਖ ਮੰਤਰੀ ਦੀ ਫੋਟੋ ਕਿਹਨੇ ਵਰਤੀ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਬੇਫਿਕਰ ਰਹੋ, 7-8 ਮਹੀਨਿਆਂ ਬਾਅਦ ਤੁਹਾਡੀ ਫੋਟੋ ਕਿਸੇ ਨੇ ਨਹੀਂ ਵਰਤਿਆ ਕਰਨੀ। ਤੁਹਾਡੀ ਨਾ ਕੋਈ ਸ਼ਕਲ ਦੇਖਣੀ ਚਾਹੁੰਦਾ, ਫੋਟੋ ਤੁਹਾਡੀ ਕਿਸੇ ਨੇ ਵਰਤ ਕੇ ਕੀ ਲੈਣਾ ਹੈਗਾ। ਇਸ ਕਰਕੇ ਥੋੜੇ ਸਮੇਂ ਬਾਅਦ ਤੁਹਾਡੀ ਫੋਟੋ ਵਰਤਣੀ ਲੋਕਾਂ ਨੇ ਬੰਦ ਕਰ ਦੇਣੀ ਆ। ਇਹ ਜਿਹੜਾ ਇਹ ਤੁਸੀਂ ਬੋਝ ਮੰਨਦੇ ਹੋ ਨਾ ਕਿ ਲੋਕ ਤੁਹਾਡੀ ਫੋਟੋ ਕਿਉਂ ਵਰਤਦੇ ਆ, ਇਹ ਥੋੜੇ ਸਮੇਂ ਤੱਕ ਲਹਿ ਜਾਣਾ ਹੈਗਾ। ਪਰ ਇੰਨੀ ਗੱਲ ਤੇ ਚੈਨਲ ਬੰਦ ਕਰ ਦੇਣਾ, ਇਹ ਹੁਣ ਪੰਜਾਬ ਦੇ ਲੋਕ ਜਾਂ ਜਿੱਥੇ ਵੀ ਦੁਨੀਆ ਭਰ ਚ ਪੰਜਾਬੀ ਬੈਠੇ ਆ, ਉਹ ਦੇਖਣ ਕਿ ਇਹ ਸਰਕਾਰ ਦੀ ਸਮਝ ਕਿਸ ਪੱਧਰ ਦੀ ਆ, ਕਿਸ ਤਰ੍ਹਾਂ ਇਹ ਮਾਨਸਿਕ ਤੌਰ ਤੇ ਬਿਮਾਰਾਂ ਲੋਕਾਂ ਵਾਲੀਆਂ ਹਰਕਤਾਂ ਕਰ ਰਹੇ ਆ। ਪਰ ਜਿਹੜਾ ਅੱਜ ਇਕੱਠ ਹੋਣਾ, ਇਹ ਪੰਜਾਬ ਦੇ ਵਿੱਚੋਂ ਪਹਿਲਾਂ ਕਿਹਾ ਵੀ ਪੰਜਾਬ ਦੀ ਖਾਸੀਅਤ ਆ, ਜੇ ਖੇਤੀ ਕਾਨੂੰਨ ਆਏ ਪੰਜਾਬ ਉੱਠਿਆ, ਹੈਨਾ, ਜੇ ਕੋਈ ਵੀ ਸਰਕਾਰ ਨੇ, ਕੇਂਦਰ ਸਰਕਾਰ ਨੇ ਲੋਕ ਵਿਰੋਧੀ ਫੈਸਲਾ ਲਿਆ, ਕਿਸੇ ਵੀ ਤਰ੍ਹਾਂ ਦਾ ਫਾਸਿਸਟ ਆਫੈਂਸਿਵ ਉਹਨੇ ਅਪਣਾਇਆ, ਪੰਜਾਬ ਦੇ ਲੋਕਾਂ ਨੇ ਉਹਦਾ ਵਿਰੋਧ ਕੀਤਾ। ਲੇਖਕਾਂ ਪੱਤਰਕਾਰਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ, ਪਰਚੇ ਦਰਜ ਕੀਤੇ ਜਾ ਰਹੇ। ਈਵਨ ਕਿ ਗੌਰੀ ਲੰਕੇਸ਼, ਦਬੋਲਕਰ ਵਰਗੇ ਲੇਖਕਾਂ ਪੱਤਰਕਾਰਾਂ ਨੂੰ ਕਤਲ ਤੱਕ ਜਿਹੜੇ ਹੈਗੇ ਆ ਇਹਨਾਂ ਨੇ ਉਹ ਕਰਵਾਏ ਹੈਗੇ ਆ। ਪਰ ਉਸ ਤਰ੍ਹਾਂ ਦਾ ਰੋਸ ਜਿਹਦੇ ਨਾਲ ਲੋਕ ਵੀ ਸ਼ਾਮਲ ਹੋਣ, ਉਹ ਨਹੀਂ ਉੱਠਿਆ ਜਿਸ ਤਰ੍ਹਾਂ ਦਾ ਪੰਜਾਬ 'ਚ ਉੱਠ ਰਿਹਾ। ਤੇ ਅੱਜ ਦੇ ਇਕੱਠ ਨੇ ਇਹ ਪੰਜਾਬ ਦਾ ਨਹੀਂ, ਇੰਡੀਆ ਦਾ ਨਹੀਂ, ਦੁਨੀਆ ਦੀ ਹਿਸਟਰੀ ਦੇ ਵਿੱਚ ਇੱਕ ਅੱਜ ਵਿਲੱਖਣ ਇਕੱਠ ਹੋਊਗਾ ਕਿ ਮੀਡੀਆ ਦੀ ਆਜ਼ਾਦੀ ਵਾਸਤੇ ਔਰ ਬੋਲਣ ਦੀ ਆਜ਼ਾਦੀ ਦੇ ਵਾਸਤੇ ਕਿਵੇਂ ਹਜ਼ਾਰਾਂ ਲੋਕ ਸੜਕਾਂ ਤੇ ਨਿੱਤਰਨਗੇ। ਇਹ ਅੱਜ ਦਾ ਦਿਨ, ਅੱਜ ਦਾ ਲਾਮਿਸਾਲ ਇਕੱਠ ਹੋਊਗਾ ਤੇ ਇਤਿਹਾਸਕ ਦਿਨ ਹੋਊਗਾ ਕਿ ਕਿਸ ਤਰ੍ਹਾਂ ਲੋਕ ਮਾਈਕ ਤੇ ਕਲਮ ਦੀ ਆਜ਼ਾਦੀ ਵਾਸਤੇ ਵੀ ਜਿਹੜੇ ਹੈਗੇ ਆ ਉਹ ਸੜਕਾਂ ਤੇ ਇੰਨੀ ਵੱਡੀ ਪੱਧਰ ਤੇ ਨਿੱਤਰਦੇ। ਸਿਰਫ ਉਹ ਹੀ ਨਹੀਂ, ਜਿਹਦੀ ਕਲਮ ਤੋੜੀ ਜਾ ਰਹੀ ਹੈ, ਜਿਹਦਾ ਮਾਈਕ ਖੋਹਿਆ ਜਾ ਰਿਹਾ, ਉਹ ਲੋਕ ਵੀ ਜਿਨ੍ਹਾਂ ਨੂੰ ਇਹ ਲੱਗਦਾ ਕਿ ਬੋਲਣ ਦਾ ਹੱਕ ਰਹਿਣਾ ਚਾਹੀਦਾ, ਉਹ ਦਹ ਹਜ਼ਾਰਾਂ ਲੋਕ ਵੀ ਅੱਜ ਇੱਥੇ ਸੜਕਾਂ ਤੇ ਜਿਹੜੇ ਹੈਗੇ ਆ ਇਹ ਨਿੱਤਰਨਗੇ। ਅੱਜ ਦਾ ਦਿਨ ਬੜਾ ਵਿਲੱਖਣ ਤੇ ਇਤਿਹਾਸਕ ਦਿਨ ਜਿਹੜਾ ਸਾਬਤ।
ਜਿਹੜੀ ਮਨਸ਼ਾ ਨਾਲ ਪਰਚਾ ਕੀਤਾ ਗਿਆ ਸੀ ਕਿ ਚੁੱਪ ਕਰਾ ਦਿਆਂਗੇ, ਡਰਾ ਦਿਆਂਗੇ, ਉਹਦਾ ਕਿਤੇ ਅਸਰ ਤੁਹਾਨੂੰ ਇੱਥੇ ਪੱਤਰਕਾਰਾਂ 'ਚ ਤੁਸੀਂ ਵਿਚਰ ਰਹੇ ਹੋ ਜਿਨ੍ਹਾਂ ਤੇ ਪਰਚੇ ਹੋਏ ਆ, ਮਾਨਕ ਜੀ ਖੜੇ ਆ, ਕਿਸੇ ਦੇ ਉੱਪਰ ਇਸ ਤਰ੍ਹਾਂ ਦਾ ਅਸਰ ਤੁਹਾਨੂੰ ਨਜ਼ਰ ਆਇਆ ਵੀ ਡਰ ਗਏ ਨੇ, ਦਬ ਗਏ ਨੇ, ਚੁੱਪ ਕਰਕੇ?
ਦੇਖੋ, ਹਨੇਰਾ ਜਿੰਨਾ ਮਰਜ਼ੀ ਗਾੜਾ ਹੋਵੇ, ਸੂਰਜ ਨੂੰ ਚੜ੍ਹਨ ਤੋਂ ਰੋਕ ਨਹੀਂ ਸਕਦਾਗਾ। ਠੀਕ ਹੈ, ਇਸ ਤਰ੍ਹਾਂ ਕਰਕੇ ਜੇ ਇਸ ਤਰ੍ਹਾਂ ਦਬਾ ਸਕਦੇ ਹੁੰਦੇ ਤਾਂ ਬੰਦਾ ਅੱਜ ਤੱਕ ਜੰਗਲਾਂ 'ਚ ਹੀ ਹੁੰਦਾ। ਮਨੁੱਖ ਨੇ ਜੰਗਲਾਂ ਤੋਂ ਲੈ ਕੇ ਚੰਦਰਮਾ ਤੱਕ ਪੈੜ ਗਾਹੀ ਹੈਗੀ ਆ। ਮਨੁੱਖ ਦਾ ਸਾਰਾ ਇਤਿਹਾਸ ਗਲਤ ਦੇ ਖਿਲਾਫ ਜੱਦੋਜਹਿਦ ਤੇ ਸੰਘਰਸ਼ਾਂ ਦਾ ਇਤਿਹਾਸ ਆ। ਸੰਘਰਸ਼ਾਂ ਨਾਲ ਹੀ ਸਮਾਜ ਅੱਗੇ ਵੱਧਦਾ, ਸੰਘਰਸ਼ਾਂ ਨਾਲ ਹੀ ਸਮਾਜ 'ਚ ਗਲਤ ਚੀਜ਼ਾਂ ਨੂੰ ਪਛਾੜਿਆ ਜਾਂਦਾ ਹੈਗਾ। ਤੋ ਇਹ ਗਲਤ ਜਿਹੜੀਆਂ ਮਾੜੀਆਂ ਤਾਕਤਾਂ ਨੇ, ਉਹ ਹੁਣ ਜਿਹੜੀ ਇੱਕ ਆਜ਼ਾਦ ਲੋਕ ਪੱਖੀ ਗੱਲ ਹੈਗੀ ਆ, ਉਹਨੂੰ ਦਬਾਉਣ ਵਾਸਤੇ ਉਹਨੇ ਪਰਚੇ ਕੀਤੇ ਆ। ਪਰ ਕੋਈ ਵੀ ਸਾਡਾ ਪੱਤਰਕਾਰ ਵੀਰ, ਕੋਈ ਵੀ ਆਰਟੀਆਈ ਕਾਰਕੁਨ, ਕੋਈ ਵੀ ਬੰਦਾ ਜਿਹੜਾ ਇਹ ਗੱਲ ਲੋਕਾਂ ਦੀ ਕਰ ਰਿਹਾ, ਕੋਈ ਨਹੀਂ ਦਬਿਆ। ਇਸੇ ਕਰਕੇ ਦਹ ਹਜ਼ਾਰਾਂ ਲੋਕ ਅੱਜ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਹੈਗੇ ਆ, ਉਹ ਖੜ ਗਏ ਆ।
ਮਾਨਕ ਜੀ, ਜਦੋਂ ਤੁਹਾਡੇ ਤੇ ਪਰਚੇ ਹੋਏ ਨੇ, ਜਿਸ ਤਰ੍ਹਾਂ ਲੋਕ ਪੰਜਾਬ ਦੇ ਤੁਹਾਡੇ ਨਾਲ ਖੜੇ ਨੇ, ਪੱਤਰਕਾਰ ਭਾਈਚਾਰੇ ਦਾ ਇੱਕ ਵੱਡਾ ਹਿੱਸਾ ਵੀ ਖੜਿਆ, ਤੁਸੀਂ ਫਿਰ ਹਾਈ ਕੋਰਟ ਜਾਂਦੇ ਹੋ, ਹਾਈ ਕੋਰਟ ਇਹ ਕਹਿ ਦਿੰਦੀ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਹਦੇ ਉੱਪਰ ਪੁਲਿਸ ਦੇ ਉੱਪਰ ਪਰਚੇ ਦੇ ਇੱਕ ਵਾਰੀ ਸਟੇ ਲੱਗ ਜਾਂਦਾ ਵੀ ਇਹ ਤੇ ਅੱਗੇ ਕਾਰਵਾਈ ਨਹੀਂ ਕਰਨੀ। ਤਾਂ ਹਾਈ ਕੋਰਟ ਜਾਣ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਹੋ ਰਿਹਾ, ਇਹਦੇ ਕੀ ਮਾਇਨੇ ਨੇ?
ਦੇਖੋ, ਹਾਈ ਕੋਰਟ ਦੀ ਲੜਾਈ ਅਲੱਗ ਹੈਗੀ, ਜ਼ਮੀਨੀ ਲੜਾਈ ਅਲੱਗ ਹੈ। ਲੋਕਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਉਹਨਾਂ ਨੂੰ ਦੱਸਦੇ ਹੋ ਕਿ ਸਾਡੇ ਨਾਲ ਕਿਵੇਂ ਧੱਕਾ ਹੋ ਰਿਹਾ, ਤਾਂ ਲੋਕ ਵੀ ਉਸ ਤਰੀਕੇ ਨਾਲ ਰਿਸਪੌਂਡ ਕਰਦੇ ਆ। ਹੁਣ ਤੁਸੀਂ ਦੇਖੋ ਕਿ ਲੋਕ ਕਈ ਵਾਰੀ ਅਕਸਰ ਕਹਿ ਦਿੰਦੇ ਆ ਕਿ ਸਾਡੇ ਨਾਲ ਖੜਦਾ ਨਹੀਂ ਕੋਈ, ਪਰ ਤੁਸੀਂ ਦੱਸੋ ਨਾ, ਤੁਸੀਂ ਲੋਕਾਂ ਨਾਲ ਖੜੋ ਤਾਂ ਲੋਕ ਵੀ ਤੁਹਾਡੇ ਨਾਲ ਖੜਦੇ ਆ। ਲੋਕਾਂ ਦੇ ਵਿੱਚ ਇਸ ਗੱਲ ਦਾ ਰੋਹ ਹੈ ਕਿ ਜਿਹੜੀ ਗੱਲ ਵਾਸਤੇ ਇਹ ਕਹਿੰਦੇ ਸੀ ਕਿ ਸਵਾਲ ਪੁੱਛੋ, ਆਰਟੀਆਈ ਪਾਓ, ਪੱਤਰਕਾਰੀ ਚੱਜ ਨਾਲ ਕਰੋ, ਉਹ ਸਾਰੀਆਂ ਗੱਲਾਂ ਤੋਂ ਪਿੱਛੇ ਹਟ ਗਏ। ਹੁਣ ਇਹਨਾਂ ਨੂੰ ਨਾ ਸਵਾਲ ਚੰਗੇ ਲੱਗਦੇ ਆ, ਨਾ ਇਹਨਾਂ ਨੂੰ ਆਰਟੀਆਈ ਚੰਗੀ ਲੱਗਦੀ ਹੈ, ਨਾ ਕੋਈ ਜਿਹੜਾ ਬੰਦਾ ਆਜ਼ਾਦ ਪੱਤਰਕਾਰੀ ਕਰਦਾ, ਨਾ ਇਹਨਾਂ ਨੂੰ ਉਹ ਚੰਗੀ ਲੱਗਦੀ ਹੈ। ਤੇ ਉਸ ਤੋਂ ਬਾਅਦ ਇਹ ਕਰਦੇ ਆ, ਪਰਚੇ ਪਾਉਂਦੇ ਆ। ਹੁਣ ਸਾਡਾ ਕੀ ਗਲਤੀ ਸੀ? ਸਾਡੀ ਗਲਤੀ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਆਰਟੀਆਈ ਪਾਉਂਦੇ ਸੀ ਵੀ ਭਾਈ ਤੁਹਾਡਾ ਜਿਹੜਾ ਹੈਲੀਕਾਪਟਰ ਹੈ, ਤੁਹਾਡੇ ਜਿਹੜੇ ਜਹਾਜ਼ ਨੇਗੇ, ਤੁਸੀਂ ਲੈਂਦੇ ਹੋ, ਕਿਰਾਏ ਤੇ ਲੈਂਦੇ ਹੋ, ਚਲਾਉਣੇ ਹੋ, ਉਹਦੇ ਖਰਚਿਆਂ ਦਾ ਕੀ ਹਿਸਾਬ ਕਿਤਾਬ ਹੈ? ਉਹ ਤਾਂ ਹੁਣ ਪੁੱਛਣਾ ਹੱਕ ਹੈ, ਕਿਉਂਕਿ ਲੋਕਾਂ ਦੇ ਪੈਸੇ ਨਾਲ ਉਹ ਚੀਜ਼ਾਂ ਹੈਗੀਆਂ ਨੇਗੀਆਂ।
ਜੀ, ਬਿਲਕੁਲ।
ਇਹ ਦੱਸਣੋਂ ਹਟ ਗਏ। ਹਾਲਾਂਕਿ ਪਿਛਲੀਆਂ ਸਰਕਾਰਾਂ ਦੱਸਦੀਆਂ ਸੀ, ਜਿਨ੍ਹਾਂ ਨੂੰ ਇਹ ਮਾੜਾ ਕਹਿੰਦੇ ਸੀ, ਪਰ ਹੁਣ ਇਹ ਦੱਸਣੋਂ ਹਟ ਗਏ। ਤੇ ਫਿਰ ਜਦੋਂ ਮੁੱਖ ਮੰਤਰੀ ਜਾਪਾਨ 'ਚ ਸੀਗੇ, ਮੈਂ ਇਹ ਸਵਾਲ ਕੀਤਾ ਕਿ ਤੁਸੀਂ ਜਾਪਾਨ 'ਚੋਂ, ਪਰ ਤੁਹਾਡਾ ਜਿਹੜਾ ਹੈਲੀਕਾਪਟਰ ਹੈ, ਉਹ ਇੱਕ ਐਪ ਹੁੰਦੀ ਹੈਗੀ, ਉਹ 'ਚ ਦਿਖ ਰਿਹਾ ਵੀ ਚੱਲ ਰਿਹਾ ਹੈ, ਉਹ ਕੌਣ ਉਡਾ ਰਿਹਾ ਹੈ? ਇੰਨੀ ਗੱਲ ਤੋਂ ਬਸ ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਗੈਰ ਜ਼ਮਾਨਤੀ ਧਾਰਾਵਾਂ ਲਾ ਕੇ ਸਾਡੇ ਤੇ ਪਰਚਾ ਪਾਤਾ ਕਿ ਇਹਨਾਂ ਦੇ ਉਸ ਸਵਾਲ ਪੁੱਛਣ ਨਾਲ, ਉਸ ਡਾਟੇ ਨਾਲ ਸਮਾਜ 'ਚ ਪਾੜ ਪੈ ਗਿਆ। ਪੰਜਾਬ ਸਰਹੱਦੀ ਸੂਬਾ ਹੈ, ਨੈਸ਼ਨਲ ਸਿਕਿਉਰਿਟੀ, ਪਤਾ ਨਹੀਂ ਕਿੰਨਾ ਕੁ ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਲੋਕ ਨੇ, ਉਹਨਾਂ ਦੀ ਬਹੁਤ ਬੇਇੱਜ਼ਤੀ ਹੋ ਗਈ। ਮਤਲਬ ਅਨਾਪ ਸ਼ਨਾਪ ਜਿਹੜੀ ਧਾਰਾਵਾਂ ਲਾ ਕੇ ਪਰਚਾ ਪਾ ਦਿੱਤਾ ਗਿਆ ਔਰ ਇਸੇ ਕਰਕੇ ਅਸੀਂ ਕੋਰਟ 'ਚ ਵੀ ਗਏ ਹਾਂ ਤੇ ਇੱਥੇ ਵੀ ਆਏ ਹਾਂ। ਹੁਣ ਤੁਸੀਂ ਦੇਖੋ ਕਿ ਅੱਜ ਮੈਨੂੰ ਲੱਗਦਾ ਪੰਜਾਬ ਦਾ ਇਹ ਪਹਿਲਾ ਇਕੱਠ ਹੈ ਜਾਂ ਦੇਸ਼ 'ਚ ਹੀ ਪਹਿਲਾ ਇਕੱਠ ਹੋਣਾ, ਜਿੱਥੇ ਪੱਤਰਕਾਰਾਂ ਦੀ, ਕਾਰਕੁਨਾਂ ਦੀ ਲੜਾਈ ਦੇ ਵਿੱਚ ਸਮਾਜਿਕ ਜਥੇਬੰਦੀਆਂ, ਆਮ ਲੋਕ ਜਿਹੜੇ ਹੈਗੇ ਆ ਉਹ ਬਹੁਤ ਵੱਡੇ ਲੈਵਲ ਤੇ ਜਿਹੜੇ ਹੈਗੇ ਖੜੇ ਹੋਣਗੇ ਔਰ ਇੱਕ ਇਤਿਹਾਸਕ ਜਿਹੜਾ ਅੱਜ ਇਕੱਠ ਹੋਊਗਾ। ਇਹ ਦੱਸਣਾ ਚਾਹੁੰਦੇ ਅਸੀਂ ਸਰਕਾਰਾਂ ਨੂੰ ਕਿ ਤੁਹਾਡਾ ਜਿਹੜਾ ਧੱਕਾ ਹੈਗਾ, ਇਹ ਸਰਕਾਰਾਂ 'ਚ ਪਾਵਰ 'ਚ ਆਉਣ ਨਾਲ ਨਹੀਂ ਖਤਮ ਹੁੰਦਾ। ਇਹ ਲੋਕ ਆਪਦੀ ਲੜਾਈ ਪੰਜਾਬ ਦੇ ਲੜਨਾ ਚਾਹੁੰਦੇ ਨੇ। ਪਹਿਲਾਂ ਸੈਂਟਰ 'ਚ ਮੋਦੀ ਨਾਲ ਵੀ ਲੜੀ ਹੈ, ਤੁਹਾਡੇ ਨਾਲ ਵੀ ਲੜ ਲੈਣਗੇ ਔਰ ਅਸੀਂ ਚੁੱਪ ਬੈਠਣ ਵਾਲੇ ਹੈ ਨਹੀਂ। ਹੁਣ ਗੈਰ ਜ਼ਮਾਨਤੀ ਧਾਰਾਵਾਂ ਨਾਲ ਸਾਡੇ ਤੇ ਪਰਚੇ ਹੋਏ ਹੋਏ, ਅਸੀਂ ਆਹ ਫਿਰਦੇ ਆ। ਤੁਹਾਨੂੰ ਲੱਗਦਾ ਕਿ ਕੋਈ ਡਰ ਹੈਗਾ? ਕਿਉਂਕਿ ਅਸੀਂ ਲੋਕਾਂ 'ਚ ਖੜੇ ਆ ਕਿਉਂਕਿ ਲੋਕ ਸਾਡੇ ਨਾਲ ਖੜੇ ਆ।
ਜੀ,
ਲੋਕਾਂ ਨੂੰ ਪਤਾ ਹੈ ਕਿ ਜੇ ਇਹਨਾਂ ਨੇ ਕੁਝ ਗਲਤ ਨਹੀਂ ਕੀਤਾ, ਸਵਾਲ ਪੁੱਛਣਾ ਸਾਡਾ ਹੱਕ ਹੈ। ਭਗਵੰਤ ਮਾਨ ਜੀ ਤਾਂ ਇਹ ਵੀ ਕਹਿੰਦੇ ਸੀ ਵੀ ਸਵਾਲ ਕਰਨੇ ਮੈਂ ਸਿਖਾਏ ਆ। ਹਾਲਾਂਕਿ ਸਵਾਲ ਕਰਨੇ ਤਾਂ ਪੰਜਾਬੀਆਂ ਨੂੰ ਬਹੁਤ ਪਹਿਲਾਂ ਦੇ ਆਉਂਦੇ ਆ, ਪਰ ਜੇ ਤੁਸੀਂ ਸਵਾਲ ਕਰਨੇ ਸਿਖਾਏ ਆ।
ਸਵਾਲ ਤਾਂ ਸਾਡੇ ਬਾਬੇ ਨਾਨਕ ਹੋਰਾਂ ਨੇ ਬਾਬਰ ਨੂੰ ਉਦੋਂ ਕੀਤੇ ਜਦੋਂ ਚੂੰ ਕਰਨ ਦੀ ਇਜਾਜ਼ਤ ਨਹੀਂ ਸੀ।
ਬਿਲਕੁਲ ਬਿਲਕੁਲ, ਬਾਬੇ ਨਾਨਕ ਵੇਲੇ ਦੇ ਸਵਾਲ ਕਰਨ ਲੱਗੇ ਆ ਅਸੀਂ। ਪਰ ਤੁਸੀਂ ਸਾਨੂੰ ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਸਿਖਾਏ ਆ, ਤੇ ਹੁਣ ਸਵਾਲ ਤੁਹਾਨੂੰ ਚੰਗੇ ਕਿਉਂ ਨਹੀਂ ਲੱਗਦੇ? ਕੀ ਸਵਾਲ ਜਿਹੜੇ ਹੈਗੇ ਉਹ ਸਿਰਫ ਕੈਪਟਨ, ਚੰਨੀ ਜਾਂ ਬਾਦਲ ਨੂੰ ਹੋਣੇ ਚਾਹੀਦੇ ਆ? ਤੁਸੀਂ ਸੱਤਾ 'ਚ ਤੁਹਾਨੂੰ ਸਵਾਲ ਕਿਉਂ ਨਹੀਂ ਹੋਣੇ ਚਾਹੀਦੇ? ਹੁਣ ਇਹ ਕਹਿ ਦਿੰਦੇ ਆ ਕਿ ਤੁਸੀਂ ਇਸ ਟਾਈਮ ਕੈਪਟਨ, ਬਾਦਲ ਜਾਂ ਕਾਂਗਰਸ ਨੂੰ ਤੁਸੀਂ ਸਵਾਲ ਨਹੀਂ ਕਰਦੇ। ਜਦੋਂ ਉਹ ਪਾਰਟੀਆਂ ਪਾਵਰ ਦੇ ਵਿੱਚ ਸੀਗੀਆਂ, ਜਦੋਂ ਉਹ ਪਾਰਟੀਆਂ ਜਿਹੜੀਆਂ ਹੈਗੀਆਂ ਖਜ਼ਾਨੇ ਦਾ ਪੈਸਾ ਵਰਤਦੀਆਂ ਸੀ, ਅਸੀਂ ਉਹਨਾਂ ਨੂੰ ਵੀ ਸਵਾਲ ਕੀਤਾ। ਹੁਣ ਤੁਸੀਂ ਪਾਵਰ 'ਚ, ਤੁਹਾਨੂੰ ਵੀ ਸਵਾਲ ਕਰਨਾ ਔਰ ਅਸੀਂ ਬਿਲਕੁਲ ਡਰਨ ਵਾਲੇ ਨਹੀਂ। ਅੱਜ ਦਾ ਇਤਿਹਾਸਕ ਇਕੱਠ ਹੈ। ਇਸ ਤੋਂ ਬਾਅਦ ਜੇ ਸਰਕਾਰ ਫੇਰ ਵੀ ਨਾ ਟਲੀ, ਮਾਝੇ ਦੁਆਬੇ ਦੇ ਵਿੱਚ ਵੀ ਇਕੱਠ ਕਰਾਂਗੇ, ਸਾਰੇ ਪੰਜਾਬ ਦੇ ਵਿੱਚ ਅਸੀਂ ਕਰਾਂਗੇ ਔਰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਜ਼ਬਾਨਬੰਦੀ ਕਰਨਾ ਚਾਹੁੰਦੇ ਆ।
ਮੱਕੜ ਸਾਹਿਬ, ਪਰਚਾ ਤੁਹਾਡੇ ਤੇ ਵੀ ਹੋਇਆ, ਸਵਾਲਾਂ ਤੋਂ ਇੰਨਾ ਡਰ ਕਿਉਂ? ਵੱਡਾ ਸਵਾਲ ਤਾਂ ਇਹ ਹੈ।
ਪਰਚਾ ਦਰਜ ਹੋਇਆ 2.5 ਲੈਣਾ ਤੇ। 2.5 ਲੈਣਾ ਪੁੱਛੀਆਂ ਸੀ ਭਗਵੰਤ ਮਾਨ ਨੂੰ, ਮਾਨ ਸਿਆਂ ਤੂੰ ਤਾਂ ਬਾਹਰ ਫਿਰਦਾ, ਵਿਦੇਸ਼ ਤੁਰਿਆ, ਤੇਰਾ ਜਹਾਜ਼ ਕੌਣ ਲਈ ਫਿਰਦਾ? ਜਿਹੜਾ ਸਵਾਲ ਭਗਵੰਤ ਮਾਨ ਨਹੀਂ ਕਰ ਸਕਦਾ ਸੀ, ਜਿਹੜੇ ਆਕਾ ਨੂੰ ਭਗਵੰਤ ਮਾਨ ਆਪ ਨਹੀਂ ਪੁੱਛ ਸਕਦਾ ਸੀ, ਉਹ ਅਸੀਂ ਪੁੱਛ ਲਿਆ। ਅਸੀਂ ਤਾਂ ਭਗਵੰਤ ਮਾਨ ਦੀ ਫੇਵਰ ਦੀ ਗੱਲ ਕੀਤੀ ਸੀ, ਉਹਨੂੰ ਚੁੱਭ ਗਈ, ਦਿੱਲੀ ਵਾਲਿਆਂ ਨੂੰ ਚੁੱਭ ਗਈ, ਉਹਨੇ ਤੇ ਸਾਨੂੰ ਪਰਚੇ ਦਾ ਗਿਫਟ ਦੇਤਾ। ਅਸੀਂ ਡਰਨ ਵਾਲੇ ਨਹੀਂ, ਅਸੀਂ ਸਵਾਲ ਪੁੱਛਦੇ ਰਵਾਂਗੇ। ਉਸ ਤੋਂ ਬਾਅਦ ਵੀ ਸਾਡੇ ਸਵਾਲ ਜਾਰੀ ਹੈ ਤੇ ਜਾਰੀ ਰਹਿਣਗੇ। ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀ ਜਿਹੜੇ ਸਵਾਲ ਹੈ ਉਹ ਪੁੱਛੋ ਲੀਡਰਾਂ ਨੂੰ। ਅੱਜ ਉਹ ਕਲਾਸ ਲਾਂਦਾ, ਆਪਦੀਆਂ ਸਲਾਹਾਂ ਦਿੰਦਾ, ਅੱਜ ਉਹਨਾਂ ਸਵਾਲਾਂ ਤੋਂ ਹੀ ਡਰ ਲੱਗ ਗਿਆ। ਇਹ ਪਰਚਿਆਂ ਦੀ ਸਾਨੂੰ ਕੋਈ ਪਰਵਾਹ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਪਰਚੇ ਜਿੰਨੇ ਮਰਜ਼ੀ ਪਾਲੇ, ਪਰ ਅਸੀਂ ਆਪਦੀ ਆਵਾਜ਼ ਬੰਦ ਕਰਨ ਵਾਲੇ ਨਹੀਂ ਹੈਗੇ।
ਜੀ ਮੱਕੜ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਵੀ ਇਹ ਆਪ ਕਹਿੰਦੇ ਹੁੰਦੇ ਸੀ ਸਵਾਲ ਕਰੋ, ਪਰ ਕੀ ਉਹ ਸਿਰਫ ਇਹੀ ਚਾਹੁੰਦੇ ਸੀ ਕਿ ਸਵਾਲ ਤਾਂ ਕਰੋ ਪਰ ਸਾਨੂੰ ਨਹੀਂ, ਸਿਰਫ ਦੂਜਿਆਂ ਨੂੰ?
ਇਹ ਕਹਿੰਦੇ ਵੀ ਸਾਡੇ ਜਿਹੜੇ ਹਾਂ ਪੱਖੀ ਲੋਕ ਹੈ ਉਹੀ ਸਾਡੇ ਲਈ ਪੱਤਰਕਾਰ ਹੈ, ਉਹੀ ਸਾਡੇ ਵਲੰਟੀਅਰ ਹੈ, ਉਹੀ ਪੰਜਾਬ ਦੇ ਲੋਕ ਹੈ। ਜਿਹੜੇ ਲੋਕ ਇਹਨਾਂ ਨੂੰ ਸਵਾਲ ਕਰਦੇ ਆ, ਜਿਹੜੇ ਪੱਤਰਕਾਰ ਇਹਨਾਂ ਨੂੰ ਸਵਾਲ ਕਰਦੇ ਆ, ਉਹ ਇਹਨਾਂ ਨੂੰ ਪੰਜਾਬ ਦੇ ਵਾਸੀ ਨਹੀਂ ਸਮਝਦੇ, ਕਿਉਂਕਿ ਇਹਨਾਂ ਨੂੰ ਉਹ ਚੁੱਭਦੇ ਨੇ। ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕਲਚਰ ਖਤਮ ਕਰ ਦੂੰ, ਨਹੀਂ ਕੀਤਾ। ਸਾਰਾ ਪਰਿਵਾਰ ਵੀਆਈਪੀ ਗੱਡੀਆਂ ਲਈ ਫਿਰਦਾ, ਵੀਆਈਪੀ ਸਿਕਿਉਰਿਟੀ ਲਈ ਫਿਰਦਾ। ਜਿਹੜਾ ਕਹਿੰਦਾ ਸੀ ਮੈਂ ਚਿੱਟਾ ਖਤਮ ਕਰ ਦੂੰ, ਨਸ਼ਾ ਖਤਮ ਕਰ ਦੂੰ, ਹਲੇ ਤੱਕ ਨਹੀਂ ਹੋਇਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦੂੰ, ਅੱਜ ਰਿਸ਼ਵਤ ਦੇ ਰੇਟ ਵੱਧ ਗਏ। ਅੱਜ ਤੁਸੀਂ ਜਾ ਕੇ ਦੇਖੋ, ਜਿਹੜੇ ਕੰਮ ਫ੍ਰੀ ਦੇ ਵਿੱਚ ਹੁੰਦੇ ਸੀ ਉਹਨਾਂ ਦੀਆਂ ਮਹਿੰਗੀਆਂ ਰਿਸ਼ਵਤਾਂ ਲੈਣ ਲੱਗੇ। ਸਵਾਲ ਤਾਂ ਕਰਨਗੇ ਲੋਕ, ਲੋਕ ਅੱਕੇ ਪਏ ਆ ਇਹਨਾਂ ਤੋਂ, ਰਹਿ ਗਿਆ ਇਹਨਾਂ ਦਾ ਸਾਲ, ਇਹਨਾਂ ਨੂੰ ਪਤਾ ਲੱਗ ਜੂ ਜਦੋਂ ਲੋਕਾਂ ਇਹਨਾਂ ਦੇ ਐਮਐਲਏ ਨੂੰ, ਜਿਨ੍ਹਾਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ, ਇਹਨਾਂ ਦੇ ਮੰਤਰੀਆਂ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ।
ਲੋਕ ਉਦੋਂ ਸਵਾਲ ਕਰਨਗੇ ਇਹਨਾਂ ਨੂੰ, ਉਦੋਂ ਪੁੱਛਣਗੇ, ਉਦੋਂ ਦੱਸਣ ਇਹ ਅਸੀਂ ਕੀ ਕੀਤਾ ਪੰਜਾਬ ਲਈ। ਕੱਲੀਆਂ ਗੱਲਾਂ ਨਾਲ ਜਾਂ ਕਮੇਡੀ ਕਰਕੇ ਨਹੀਂ ਕੰਮ ਚੱਲਣਾ। ਹੁਣ ਪੰਜਾਬ ਦੇ ਲੋਕ ਸਮਝ ਗਏ, ਜਿਹੜੇ ਗੱਪ ਮਾਰਨੇ ਸੀ ਮਾਰ ਲਏ, ਹੁਣ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਭਗਵੰਤ ਮਾਨ ਸਰਕਾਰ ਜੇ ਇਹਨਾਂ ਮੁੱਢਲੇ ਸਵਾਲਾਂ ਤੇ ਹੀ ਆਹ ਕੁਛ ਕਰਨ ਲੱਗੀ ਆ, ਸਵਾਲ ਤਾਂ ਅਜੇ ਹੋਣੇ ਨੇ। 2027 ਤਾਂ ਬਰੂਹਾਂ ਤੇ ਹੈ, ਅਜੇ ਤਾਂ ਪਿੰਡ ਪਿੰਡ, ਗਲੀ ਗਲੀ, ਸੱਥ ਸੱਥ 'ਚ ਸਵਾਲ ਹੋਣੇ ਨੇ, ਫਿਰ ਉਦੋਂ ਕੀ ਹੋਏਗਾ? ਪੰਜਾਬ ਦੇ ਲੋਕ ਇਹ ਪੁੱਛਣਾ ਚਾਹੁੰਦੇ ਨੇ ਕਿ ਸਵਾਲਾਂ ਦੇ ਮੂੰਹ ਪੰਜਾਬ 'ਚ ਨਾ ਕਦੇ ਬੰਦ ਹੋਏ, ਨਾ ਹੋ ਸਕਦੇ ਨੇ। ਸੋ ਅੱਜ ਬਠਿੰਡਾ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਇਕੱਠ ਉਹਨਾਂ ਝੂਠੇ ਪਰਚਿਆਂ ਦੇ ਖਿਲਾਫ ਹੈ ਜਿਹੜੇ ਪੱਤਰਕਾਰਾਂ ਦੇ ਉੱਪਰ ਤੇ ਆਰਟੀਆਈ ਐਕਟਿਵਿਸਟਾਂ ਦੇ ਉੱਪਰ ਕੀਤੇ ਗਏ ਨੇ, ਉਹਦੇ ਇਕੱਠ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਜਥੇਬੰਦੀਆਂ ਤੇ ਲੋਕ ਤੇ ਪੱਤਰਕਾਰ ਜੁੜਨੇ ਸ਼ੁਰੂ ਹੋ ਗਏ ਨੇ। ਅੱਗੇ ਪੁਲਿਸ ਵੀ ਆਪਣੀ ਬੈਰੀਕੇਡਿੰਗ ਜਿਹੜੀ ਅੱਗੇ ਡੀਸੀ ਦਫ਼ਤਰ ਵੱਲ ਤੇ ਸਕੱਤਰੇਤ ਵੱਲ ਕਰਨੀ ਸ਼ੁਰੂ ਕਰ ਚੁੱਕੀ ਹੈ। ਬਹੁਤ ਮਿਹਰਬਾਨੀ।